BJP ਦੇ ਪ੍ਰਧਾਨ ਸੁਨੀਲ ਜਾਖੜ ਪੰਜਾਬੀਆਂ ਤੋਂ ਮਾਫੀ ਮੰਗੇ ਤੇ ਹੁਣ ਪਰਦਾ ਫਾਸ਼ ਹੈ ਜਿਹੜਾ ਜਲਦੀ ਹੋ ਜਾਵੇਗਾ, ਕਿਉਂਕਿ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਫੋਟੋਆਂ ਨੂੰ ਲੈ ਕੇ ਬਿਆਨਬਾਜ਼ੀਆਂ ਦਿੱਤੀਆਂ ਨੇ ਤੇ ਪੰਜਾਬੀਆਂ ਤੋਂ ਮਾਫੀ ਆ ਜਿਹੜੀ ਉਹ ਮੰਗ ਲੈਣ ਤੇ ਹੁਣ ਉਹ ਕਿਹੜੇ ਮੂੰਹ ਦੇ ਨਾਲ ਪੰਜਾਬ ਦੇ ਵਿੱਚ ਵੜਨਗੇ। ਇਹ ਬਿਆਨ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਮੰਤਰੀ ਕੁਲਦੀਪ ਧਾਲੀਵਾਲ ਦੇ ਵੱਲੋਂ ਦਿੱਤੇ ਗਏ ਨੇ ਤੇ ਉਹਨਾਂ ਨੇ BJP ਦੇ ਪ੍ਰਧਾਨ ਸੁਨੀਲ ਜਾਖੜ ਤੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ ਤੇ ਝਾਕੀਆਂ ਨਾ ਸ਼ਾਮਿਲ ਹੋਣ ਨੂੰ ਲੈ ਕੇ ਲਗਾਤਾਰ ਸਿਆਸਤ ਗਰਮਾਈ ਹੋਈ ਹੈ ਤੇ ਜਿਸ ਤੋਂ ਬਾਅਦ ਹੁਣ ਮੰਤਰੀ ਕੁਲਦੀਪ ਧਾਲੀਵਾਲ ਨੇ ਸੁਨੀਲ ਜਾਖੜ ਤੇ ਤਿੱਖੇ ਨਿਸ਼ਾਨੇ ਸਾਧੇ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਮੰਤਰੀ ਕੁਲਦੀਪ ਧਾਲੀਵਾਲ ਦਾ ਕੀ ਕਹਿਣਾ ਹੈ।
ਭਾਰਤ ਦੇਸ਼ ਦੀ ਆਜ਼ਾਦੀ ਦੇ ਮਹਾਨ ਨਾਇਕਾਂ ਦੀ ਇਹ ਜਗ੍ਹਾ ਹੈ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਬਹੁਤ ਵੱਡਾ ਰੋਲ ਜਿਹੜਾ ਅਦਾ ਕੀਤਾ। ਮੈਂ ਇਸ ਕਰਕੇ ਇੱਥੇ ਅੱਜ ਆਇਆ। ਪਿਛਲੇ ਕਈ ਦਿਨਾਂ ਤੋਂ ਜਿਹੜਾ ਭਾਰਤ ਸਰਕਾਰ ਨੇ, BJP ਨੇ ਸਾਡੇ ਪੰਜਾਬ ਦੇ ਮਹਾਨ ਨਾਇਕਾਂ ਦੇ ਨਾਲ, ਸਾਡੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਨਾਲ, ਕਰਤਾਰ ਸਰਾਭਾ ਜੀ ਦੇ ਨਾਲ, ਸ਼ਹੀਦ ਆਜ਼ਮ ਊਧਮ ਸਿੰਘ ਜੀ ਦੇ ਨਾਲ ਔਰ ਜਲਿਆਂਵਾਲੇ ਬਾਗ ਦੇ ਸ਼ਹੀਦਾਂ ਦੇ ਨਾਲ, ਲਾਲਾ ਲਾਜਪਤ ਰਾਏ ਜੀ ਦੇ ਨਾਲ, ਪੰਜਾਬ ਦੇ ਹੈਰੀਟੇਜ ਦੇ ਨਾਲ, ਪੰਜਾਬ ਦੇ ਕਲਚਰ ਦੇ ਨਾਲ, ਪੰਜਾਬ ਦੀ ਜ਼ਬਾਨ ਦੇ ਨਾਲ ਜਿਹੜਾ ਇੱਕ ਵੱਡਾ ਵਿਤਕਰਾ ਕੀਤਾ ਕਿ ਆਉਂਦੀ 26 ਤਰੀਕ ਨੂੰ, 26 ਜਨਵਰੀ ਨੂੰ ਜਿਹੜੀ ਪਰੇਡ ਦਿੱਲੀ ਦੇ ਵਿੱਚ ਗਣਤੰਤਰ ਦਿਵਸ ਦੇ ਉੱਤੇ ਕੱਢੀ ਜਾਂਦੀ ਹੈ, ਉਹਦੇ ਚੋਂ ਸਾਡੀ ਝਾਕੀ ਜਿਹੜੀ ਆ, ਪੰਜਾਬ ਦੀ ਜਿਹੜੀ ਝਾਕੀ ਆ, ਉਹਨਾਂ ਨੇ ਨਹੀਂ ਪਾਈ। ਜਦੋਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹਦੇ ਤੇ ਇਤਰਾਜ਼ ਕੀਤਾ, ਲੋਕਾਂ ਨੂੰ ਉਹ ਚਿੱਠੀ ਦਿਖਾਈ, ਤੇ ਉਹਦੇ ਤੋਂ ਬਾਅਦ ਪੰਜਾਬ BJP ਦੇ ਪ੍ਰਧਾਨ, ਪੰਜਾਬ BJP ਦੇ ਬਾਕੀ ਆਗੂਆਂ ਨੇ ਸੁਨੀਲ ਜਾਖੜ ਜੀ ਦੇ ਸਮੇਤ ਝੂਠੀ ਬਿਆਨਬਾਜ਼ੀ, ਉਹਨਾਂ ਦੀ ਸਰਕਾਰ ਵੱਲੋਂ, ਉਹਨਾਂ ਦੀ ਪਾਰਟੀ ਵੱਲੋਂ ਜਿਹੜਾ ਪੰਜਾਬ ਨਾਲ ਵਿਤਕਰਾ ਕੀਤਾ ਗਿਆ, ਉਹਨੂੰ ਢੱਕਣ ਲਈ ਜਿਹੜੀ ਝੂਠੀ ਬਿਆਨਬਾਜ਼ੀ ਕੀਤੀ ਜਾਖੜ ਸਾਹਿਬ ਨੇ, ਜਿਹੜਾ ਦੁਨੀਆ ਭਰ ਦੇ ਕਰੋੜਾਂ ਪੰਜਾਬੀਆਂ ਦੇ ਸਾਹਮਣੇ ਝੂਠ ਮਾਰਿਆ ਗਿਆ ਕਿ ਇਹ ਝਾਕੀ ਤਾਂ ਰਿਜੈਕਟਡ ਹੋਈ ਹੈ ਪੰਜਾਬ ਦੀ, ਕਿਉਂਕਿ ਉਹਦੇ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਤਸਵੀਰ ਸੀਗੀ, ਅਰਵਿੰਦ ਕੇਜਰੀਵਾਲ ਜੀ ਦੀ ਤਸਵੀਰ ਸੀਗੀ, ਇਸ ਕਰਕੇ ਮਤਲਬ ਜਿਹੜਾ ਉਹਨੂੰ ਰਿਜੈਕਟ ਕੀਤਾ ਗਿਆ। ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੇ ਲੁਧਿਆਣੇ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸੁਨੀਲ ਜਾਖੜ ਜੀ ਨੂੰ ਚੈਲੰਜ ਕੀਤਾ ਕਿ ਉਹ ਸਾਬਤ ਕਰਨ ਕਿ ਉਹਨਾਂ ਦੀ ਜਾਂ ਅਰਵਿੰਦ ਕੇਜਰੀਵਾਲ ਜੀ ਦੀ ਕਿਤੇ ਕੋਈ ਫੋਟੋ ਸੀਗੀ। ਉਹਨਾਂ ਨੇ ਉਸ ਦਿਨ ਵੀ ਕਿਹਾ ਕਿ ਸੁਨੀਲ ਜਾਖੜ ਦੇ ਝੂਠ ਮਾਰਿਆ। ਸੀਐਮ ਸਾਹਿਬ ਨੇ ਇੱਥੋਂ ਤੱਕ ਕਿਹਾ ਕਿ ਮੈਂ ਰਾਜਨੀਤੀ ਛੱਡ ਦੂੰਗਾ ਜੇ ਸਾਬਤ ਹੋ ਜੇ, ਜੇ ਨਹੀਂ ਤੇ ਸੁਨੀਲ ਜਾਖੜ ਜੀ ਰਾਜਨੀਤੀ ਛੱਡਣ, ਅਸਤੀਫਾ ਦੇਣ। ਸੋ ਅੱਜ ਜਿਹੜੀ ਮੈਂ ਚਿੱਠੀ ਤੁਹਾਨੂੰ ਦਿਖਾ ਰਿਹਾ, ਰੱਖਿਆ ਮੰਤਰਾਲੇ ਨੇ ਅੱਜ ਜਿਹੜੀ ਚਿੱਠੀ ਜਾਰੀ ਕੀਤੀ ਹੈ, ਜਿਹੜੀਆਂ ਉਹਨਾਂ ਨੇ ਅੱਜ ਚੀਜ਼ਾਂ ਇਸ ਚੀਜ਼ ਨੂੰ ਕਿਉਂ ਨਹੀਂ ਝਾਕੀ ਜਿਹੜੀ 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 ਸਟੇਟ ਦੀ ਦਿਖਾਈ, ਉਹਨਾਂ ਨੂੰ ਲਿਖ ਕੇ ਭੇਜਿਆ। ਇਹਦੇ ਵਿੱਚ ਮੈਂ ਜਾਖੜ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਤੁਸੀਂ ਝੂਠ ਬੋਲਿਆ ਸੀਗਾ, ਉਹ ਝੂਠ ਇਹਦੇ ਵਿੱਚ ਕਿਤੇ ਦਰਜ ਨਹੀਂ ਹੈ। ਕਿਤੇ ਵੀ ਝਾਕੀ ਨੂੰ ਰਿਜੈਕਟ ਕਰਨ ਦਾ ਕਾਰਨ ਇਹ ਨਹੀਂ ਲਿਖਿਆ ਕਿ ਭਗਵੰਤ ਮਾਨ ਜੀ ਦੀ ਫੋਟੋ ਕਰਕੇ ਰਿਜੈਕਟ ਕੀਤੀ ਜਾਂ ਅਰਵਿੰਦ ਕੇਜਰੀਵਾਲ ਜੀ ਦੀ ਫੋਟੋ ਕਰਕੇ ਰਿਜੈਕਟ ਕੀਤੀ ਆ। ਇਸ ਕਰਕੇ ਮੈਂ ਸਭ ਤੋਂ ਪਹਿਲਾਂ ਸੁਨੀਲ ਜਾਖੜ ਨੂੰ ਇਹ ਕਹੂੰਗਾ ਕਿ ਪੂਰੇ ਦੁਨੀਆ ਦੇ ਪੰਜਾਬੀਆਂ, ਦੁਨੀਆ ਭਰ ਵਿੱਚ ਵੱਸਦੇ ਪੰਜਾਬੀਆਂ ਤੋਂ ਮਾਫੀ ਮੰਗਣ ਜਿਹੜਾ ਉਹਨਾਂ ਨੇ ਝੂਠ ਬੋਲਿਆ। ਔਰ ਜਿਹੜਾ ਉਹ BJP ਤੇ ਕੇਂਦਰ ਦਾ ਹਮੇਸ਼ਾ ਦੀ ਤਰ੍ਹਾਂ, ਮੈਂ ਕਈ ਵਾਰ ਕਿਹਾ ਕਿ ਪਿਛਲੇ 50 ਸਾਲ ਤੋਂ ਕਈ ਵਾਰ ਪੰਜਾਬ ਨਾਲ ਕੇਂਦਰ ਸਰਕਾਰਾਂ ਨੇ ਵਿਤਕਰਾ ਕੀਤਾ, ਚਾਹੇ ਉਹ ਕਾਂਗਰਸ ਦੀ, ਚਾਹੇ ਉਹ BJP ਦੀ ਹੈ। ਜਦੋਂ ਵੀ ਕੇਂਦਰ ਵਿਤਕਰਾ ਕਰਦਾ ਤੇ ਜਾਖੜ ਕਾ ਪਰਿਵਾਰ ਦਿੱਲੀ ਦੇ ਨਾਲ ਖੜ ਜਾਂਦਾ, ਪੰਜਾਬ ਦੇ ਨਾਲ ਖੜਨ ਦੀ ਬਜਾਏ। ਅੱਜ ਜਿਹੜਾ ਇਸ਼ੂ ਹੈ ਕਿ ਅੱਜ ਸ਼ਹੀਦ ਆਜ਼ਮ ਭਗਤ ਸਿੰਘ ਨੂੰ, ਕਰਤਾਰ ਸਰਾਭੇ ਨੂੰ, ਊਧਮ ਸਿੰਘ ਜੀ ਨੂੰ, ਆ ਜਿਹੜੀ ਥਾਂ ਤੇ ਖੜੇ ਆ, ਜਲਿਆਂਵਾਲੇ ਬਾਗ ਦੇ ਸ਼ਹੀਦਾਂ ਦੀ ਯਾਦਗਾਰ ਦੇ ਥੱਲੇ ਖੜੇ ਆ, ਜਲਿਆਂਵਾਲਾ ਬਾਗ ਹੈ ਜਿੱਥੇ ਆਪਾਂ ਖੜੇ ਆ। ਸਾਰੇ ਇਹਨਾਂ ਨੂੰ ਕਿਉਂ ਨਹੀਂ ਦਿਖਾਉਣਾ? ਇਹਨਾਂ ਨੂੰ ਨਾ ਦਿਖਾਉਣ ਦਾ ਜਿਹੜਾ BJP ਨੇ, ਜਿਹੜਾ ਅਸੀਂ ਕਹਿੰਦੇ ਆ, ਜਿਹੜਾ ਸੀਐਮ ਸਾਹਿਬ ਕਹਿੰਦੇ ਆ, ਮਾਨ ਸਾਹਿਬ ਕਹਿੰਦੇ ਆ ਕਿ BJP ਨੇ ਪੋਲੀਟੀਕਲ ਵਿਤਕਰਾ ਕੀਤਾ ਪੰਜਾਬ ਦੇ ਨਾਲ, ਜਿਹੜਾ ਪਿਛਲੇ 1.5 ਸਾਲ ਤੋਂ ਜਾਰੀ ਆ, ਕਦੀ ਗਵਰਨਰ ਦੇ ਰਾਹੀਂ, ਕਦੀ ਸਾਡੇ ਫੰਡ ਰੋਕਦੇ ਆ, ਕਦੀ ਕੁਝ ਕਰਦੇ ਆ। ਇਸ ਕਰਕੇ ਮੈਂ ਇੱਥੇ ਇਹ ਚਿੱਠੀ ਲੈ ਕੇ ਆਇਆ। ਉਹਨਾਂ ਨੇ ਪੜ੍ਹ ਲਈ ਹੋਊਗੀ ਇਹ ਚਿੱਠੀ, ਜਾਖੜ ਸਾਹਿਬ ਕੋਲ ਵੀ ਆ ਗਈ ਹੋਊਗੀ, ਉਹਨਾਂ ਨੂੰ ਹੁਣ ਆਪਣੇ ਆਪ ਤੇ ਸ਼ਰਮ ਆਉਂਦੀ ਹੋਊਗੀ। ਮੈਂ ਪਰਸੋਂ ਵੀ ਕਿਹਾ ਸੀ ਕਿ ਪੰਜਾਬ ਦੀ ਧਰਤੀ ਤੇ ਇਦਾਂ ਦੇ ਲੀਡਰ ਹੋਏ ਜਿਹੜੇ ਪੰਜਾਬ ਦੇ ਨਾਲ ਖੜਨ ਦੀ ਬਜਾਏ ਕੇਂਦਰ ਸਰਕਾਰ ਦੀਆਂ ਨਾਕਾਮੀਆਂ ਤੇ ਕੇਂਦਰ ਸਰਕਾਰ ਦੇ ਧੱਕੇਸ਼ਾਹੀਆਂ ਦੇ ਉੱਤੇ ਪਰਦਾ ਪਾਉਂਦੇ ਆ।